ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਕਲਿਆਣ ਮੱਲਕੇ ਜੀ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਬਠਿੰਡਾ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਚਾਰ ਹੀਫਰਾਂ ਲੈ ਕੇ ਆਏ ਆ ਜੀ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜਗਜੀਤ ਸਿੰਘ, ਕਲਿਆਣ ਮੱਲਕਾ,
ਪਿੰਡ ਜੀ? ਠੀਕ ਆ ਜੀ। ਨੇੜੇ ਦੇ ਪਿੰਡ ਕਿਹੜੇ ਆਪਣੇ ਰਹਿ ਜਾਂਦੇ ਜੀ?
ਦਿਆਲਪੁਰਾ ਮਿਰਜ਼ਾ, ਨਥਾਣਾ ਭਗਤਾ ਰੋਡ ਤੇ ਪਿੰਡ ਹੈ।
ਠੀਕ ਆ ਜੀ। ਠੀਕ ਆ, ਨਥਾਣਾ ਭਗਤਾ ਰੋਡ ਤੇ ਬਾਈ ਦਾ ਪਿੰਡ ਆ ਜੀ। ਚਾਰ ਨਗ ਆ ਜੀ।
ਚਾਰ ਨਗ ਜੀ।
ਇਧਰੋਂ ਸ਼ੁਰੂ ਕਰਦੇ ਆ ਵੀਰੇ। ਉਮਰ ਬੱਚੇ ਦੀ ਕਿੰਨੀ ਕੁ ਹੋਊ ਜੀ?
ਇਹਦੀ ਦਸ ਕੁ ਮਹੀਨੇ ਉਮਰ ਹੈ।
ਠੀਕ ਆ ਜੀ। ਤੇ ਫੋਟ ਸ਼ਾਂਖ ਤਾਂ ਹੈ ਨਹੀਂ ਵੀਰੇ ਕੋਈ?
ਨਾ ਨਾ ਕੋਈ ਨਹੀਂ।
ਕੋਈ ਮਿਲਿਆ ਵੀਰੇ ਆਪਾਂ ਨੂੰ ਸੀਮਨ ਰਿਕਾਰਡ ਜੀ?
ਨਹੀਂ, ਸੀਮਨ ਰਿਕਾਰਡ ਦਾ ਆਪਾਂ ਨੂੰ ਪਤਾ।
ਠੀਕ ਹੈ ਜੀ। ਝੋਲੀ ਬੜੀ ਕਮਾਲ ਦੀ ਹੈ ਜੀ, ਐਨ ਥਣ ਕੱਲਾ ਕੱਲਾ ਨਿਖੜਵਾ, ਰੰਗ ਪ੍ਰਿੰਟ ਦੀ ਵੀ ਪੂਰੀ ਚੰਗੀ ਆ, ਬਾਕੀ ਬਰੀਡ ਵਾਈਜ਼ ਪੂਰੀ ਚੰਗੀ। ਹਾਲਾਂਕਿ ਬਾਈ ਦੱਸਦਾ ਕਿ ਕੋਈ ਰਿਕਾਰਡ ਤਾਂ ਹੈ ਨਹੀਂਗਾ, ਪਰ ਜਿੰਨਾ ਵਹਿੜ ਚੰਗੀ ਆ ਬਰੀਡ ਵਾਈਜ਼, ਜਿਹੜੇ ਬੰਦੇ ਕੰਮ ਕਰਦੇ ਹੋਣਗੇ ਉਹਨਾਂ ਨੂੰ ਪਰਖ ਜ਼ਿਆਦਾ ਹੋਊ। ਤੇ ਡਿਮਾਂਡ ਵੀਰੇ ਕੱਲੀ ਕੱਲੀ ਦੀ ਕਰਨੀ ਕਿ ਡਬਲ ਡਬਲ ਦੀ ਜੀ?
ਕੱਲੀ ਦੀ ਅਠਾਰਾਂ ਹਜ਼ਾਰ ਰੁਪਈਆ ਹੋ ਜੂਗਾ।
ਹੋ ਜੂ ਮਾਨਤਾਨ ਜੀ? ਠੀਕ ਆ ਵੀਰੇ। ਤੇ ਦੋ ਨੰਬਰ ਦੀ ਉਮਰ ਕਿੰਨੀ ਆ ਜੀ?
ਇਹਦੀ ਵੀ ਦਸ ਕੁ ਮਹੀਨੇ।
ਇਹਦੀ ਤਾਂ ਲਗਭਗ ਦਸ ਮਹੀਨੇ। ਆਪਣਾ ਲਿਆਂਦਾ ਹੀ ਹੈ ਜੀ ਸਾਰਾ ਮਾਲ?
ਹਾਂਜੀ।
ਠੀਕ ਆ ਜੀ। ਬਾਕੀ ਝੋਲੀ ਇਹਦੀ ਵੀ ਕਰਮ ਵਾਲੀ ਦੀ ਦੇਖ ਸਕਦੇ ਹੋ, ਸੋਹਣੀ ਝੋਲੀ ਆ, ਕੁਆਲਿਟੀ ਇਹਦੀ ਵੀ ਚੰਗੀ ਆ। ਦੰਦੋਂ ਤਾਂ ਸਾਰੀਆਂ ਖੀਰੀਆਂ ਨੇ ਜੀ।
ਖੀਰੀਆਂ ਹੀ ਆ, ਖੀਰੀਆਂ।
ਠੀਕ ਆ ਵੀਰੇ। ਤੇ ਦੋ ਨੰਬਰ ਦੀ ਡਿਮਾਂਡ ਜੀ?
ਇਹਦੀ ਵੀ ਅਠਾਰਾਂ ਹਜ਼ਾਰ।
ਤੇ ਜੇ ਕੋਈ ਜੋੜਾ ਲੈ ਜੇ ਵੀਰੇ?
ਉਹ ਤੋਂ ਵੱਧ ਮੰਗਦਾ ਕਰ।
ਠੀਕ ਆ ਵੀਰੇ। ਤੇ ਤਿੰਨ ਨੰਬਰ, ਇਹਦੀ ਲਗਭਗ ਉਮਰ ਕਿੰਨੀ ਹੋਊਗੀ ਜੀ?
ਇਹਦੀ ਵੀ ਦਸ ਕੁ ਮਹੀਨੇ।
ਠੀਕ ਹੈ, ਇਹਦੀ ਵੀ ਲਗਭਗ ਦਸ ਗਿਆਰਾਂ ਮਹੀਨੇ ਹੀ ਉਮਰ ਹੈ ਜੀ। ਬਾਕੀ ਝੋਲੀਆਂ ਕਰਮ ਵਾਲੀਆਂ ਦੇ ਪੂਰੀ ਟੌਪ ਦੀ, ਕੋਈ ਫੋਟ ਨਹੀਂ, ਕੋਈ ਸ਼ਾਂਖ ਨਹੀਂ, ਚਾਰ ਚਾਰ ਹੀ ਥਣ ਆ। ਬਾਕੀ ਤੁਹਾਨੂੰ ਦਿਖਾ ਵੀ ਦਿੰਦੇ ਆ। ਰੰਗ ਪ੍ਰਿੰਟ ਦੇ ਪੱਖ ਤੋਂ ਵੀ ਪੂਰੀਆਂ ਚੰਗੀਆਂ, ਜਿਹੜੇ ਹਿਸਾਬ ਨਾਲ ਦਸ ਦਸ ਗਿਆਰਾਂ ਗਿਆਰਾਂ ਮਹੀਨੇ ਉਮਰ ਆ, ਹਾਈਟ ਵੀ ਕਰਮ ਵਾਲੀ ਦੀ ਚੰਗੀ। ਤੇ ਤਿੰਨ ਨੰਬਰ ਦੀ ਡਿਮਾਂਡ ਜੀ?
ਇਹਦੀ ਵੀ ਅਠਾਰਾਂ ਹਜ਼ਾਰ ਹੈ।
ਠੀਕ ਹੈ ਵੀਰੇ। ਅੱਗੇ ਚਾਰ ਨੰਬਰ ਤੁਸੀਂ ਦੇਖ ਸਕਦੇ ਹੋ, ਇਹ ਰੰਗ ਕਾਲੇ ਚ ਆ ਜਾਂਦੀ ਹੈ, ਪਰ ਝੋਲੀ ਤੁਹਾਨੂੰ ਇਹਦੀ ਵੀ ਦਿਖਾ ਦਿੰਨੇ ਆ ਜੀ। ਸੋਹਣਾ ਗੁਲਾਬੀ ਥਣ ਆ ਜੀ, ਥੋੜਾ ਜਿਹਾ ਡਰੂਗਾ ਜੀ ਕੈਮਰੇ ਤੋਂ ਪਸ਼ੂ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਸਤਾਰਾਂ ਹਜ਼ਾਰ ਰੁਪਏ।
ਸਤਾਰਾਂ ਹਜ਼ਾਰ।
ਹਾਂਜੀ।
ਠੀਕ ਹੈ ਜੀ। ਜੇ ਕੋਈ ਇਕੱਠੀਆਂ ਲੈ ਜਾਊਗਾ ਤਾਂ ਮਾਣ ਤਾਣ ਪੂਰਾ ਜ਼ਿਆਦਾ ਹੋ ਜਾਊਗਾ ਜੀ।
ਉਹਦੇ ਚ।
ਕੱਲੀ ਕੱਲੀ ਦੀ ਡਿਮਾਂਡ ਤਿੰਨਾਂ ਦੀ ਅਠਾਰਾਂ ਅਠਾਰਾਂ ਹਜ਼ਾਰ ਰੁਪਈਆ ਤੇ ਇੱਕ ਦੀ ਸਤਾਰਾਂ ਹਜ਼ਾਰ ਰੁਪਈਆ ਜੀ। ਬਾਕੀ ਨੰਬਰ ਆਪਣਾ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਜਿਹਨੂੰ ਕੋਈ ਵੀ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ ਜੀ।